Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। 28 ਸਾਲਾਂ ਬਾਅਦ ਲੁਧਿਆਣਾ ਦੇ ਵਿੱਚ ਕਮਲ ਜਿਹੜਾ ਹੈਗਾ ਇਕੱਲਿਆਂ ਮੈਦਾਨ ਦੇ ਵਿੱਚ ਉਤਰੇਗਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਹਰਜੀਤ ਗਰੇਵਾਲ ਜੀ ਨੇ। ਗਰੇਵਾਲ ਸਾਹਿਬ, ਅਮਰੀਕ ਸਿੰਘ ਆਲੀਵਾਲ, ਸ਼ਰਨਜੀਤ ਸਿੰਘ ਢਿੱਲੋਂ, ਫਿਰ ਤਿਵਾੜੀ, ਫਿਰ ਰਵਨੀਤ ਬਿੱਟੂ, ਤੇ ਹੁਣ ਇਹ ਕੇਂਦਰ ਨੇ ਕਿਹੜੀ ਵਾਸ਼ਿੰਗ ਮਸ਼ੀਨ ਲਾ ਲਈ ਵੀ ਰਵਨੀਤ ਬਿੱਟੂ ਇੱਧਰ ਆ ਗਏ, ਸਾਰੇ ਹੀ ਆ ਰਹੇ ਨੇ ਇੱਧਰ ਭਾਜਪਾ ਦੇ।
ਨਹੀਂ, ਸ਼ਰਨਜੀਤ ਢਿੱਲੋਂ ਤਾਂ ਨਹੀਂ ਸਾਡੇ 'ਚ ਆਇਆ।
ਨਹੀਂ, ਗੱਲ ਕਰਦਾ ਕਿ ਲੁਧਿਆਣੇ ਤੋਂ ਉਹ ਰਹੇ ਨੇ।
ਹਾਂ, ਰਹੇ ਨੇ, ਰਹੇ ਤਾਂ ਬਹੁਤ ਕੁਛ ਹੁੰਦਾ। ਹੁਣ ਤਾਂ ਸਾਡੀ ਵਾਰੀ ਹੈ, ਹੁਣ ਤਾਂ ਬੀਜੇਪੀ ਆਊਗੀ, ਕਮਲ ਖਿਲੂਗਾ, ਠੀਕ ਹੈ। ਉਹਨਾਂ ਦੀ ਕੀ ਗੱਲ ਕਰਨੀ ਹੈ?
ਕਿਵੇਂ ਦੇਖਦੇ ਹੋ ਲੁਧਿਆਣਾ?
ਜਿਹਨੇ ਆਉਣਾ ਆ ਜਾਏ, ਜਿਹਨੇ ਨਹੀਂ ਆਉਣਾ ਨਾ ਆਵੇ, ਜਿਹਦੇ ਭਾਗਾਂ 'ਚ ਨਹੀਂ ਹੋਊ, ਰਾਜ ਭਾਗ ਨਹੀਂ ਆਊਗਾ, ਉਹਦੇ ਕੀ ਕਰ ਸਕਦੇ ਹਾਂ?
ਅੱਛਾ, ਸੋਸ਼ਲ ਮੀਡੀਆ ਤੇ ਇੱਕ ਬਹੁਤ ਤਸਵੀਰ ਵਾਇਰਲ ਹੋ ਰਹੀ ਹੈ ਤੁਹਾਡੀ ਤੇ ਰਵਨੀਤ ਬਿੱਟੂ ਉਹਨਾਂ ਦੀ, ਜਿਹੜੀ ਇੱਕ ਤੁਹਾਨੂੰ ਵੀ ਪਤਾ ਹੈਗਾ, ਦੇਖ ਲਈ ਹੋਣੀ ਤੁਸੀਂ, ਉਹ ਚੀਜ਼ ਨੂੰ ਲੈ ਕੇ ਕੀ ਪ੍ਰਤੀਕਰਮ ਹੈ? ਹੁਣ ਉਹ ਤੁਹਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ।
ਮੈਂ ਤਾਂ ਜਿਹੜਾ ਮੇਰੇ ਲੀਡਰ ਨੂੰ ਨਰਿੰਦਰ ਮੋਦੀ ਜੀ ਨੂੰ ਮੰਨ ਕੇ ਆਵੇ, ਜਿਹੜਾ ਸਾਡੀ ਵਿਚਾਰਧਾਰਾ ਜੋ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਦਿੱਤੀ ਏਕਾਤਮ ਮਾਨਵ ਦਰਸ਼ਨ, ਉਸ ਨੂੰ ਮੰਨ ਕੇ ਆਵੇ, ਤੇ ਮੈਨੂੰ ਚਾਹੇ ਗਾਲਾਂ ਕੱਢਣ ਵਾਲਾ ਵੀ ਹੋਵੇ, ਮੈਨੂੰ ਉਹ ਸਵੀਕਾਰ ਹੈ, welcome ਕਰਦੇ ਹਾਂ।
ਪਰ ਇੱਕ ਮਹੀਨਾ ਪਹਿਲਾਂ ਉਹ ਭਾਜਪਾ ਨੂੰ ਕੁਝ ਹੋਰ ਕਹਿ ਰਹੇ ਸੀ ਕਿ ਜਿਹੜੀ ਹੈਗੀ ਆ ਭਾਰਤ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ, ਕੁਝ ਵਿਚਾਰ ਹੋਰ ਸੀ, ਤੁਹਾਨੂੰ ਕੀ ਲੱਗਦਾ?
ਉਹ ਯਾਰ ਉਹ ਉਹਦਾ ਕਰੈਕਟਰ ਹੈ, ਉਹ ਬੱਚਾ। ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਇਹਨਾਂ ਚੀਜ਼ਾਂ 'ਤੇ। ਰਾਜਨੀਤੀ 'ਚ ਦੋ ਤਰ੍ਹਾਂ ਦੇ ਲੋਕ ਆਉਂਦੇ ਆ। ਇੱਕ ਆਉਂਦੇ ਆ ਜਲਦੀ ਅਮੀਰ ਹੋਣ ਲਈ ਪ੍ਰੋਫੈਸ਼ਨ ਦੇ ਰੂਪ 'ਚ ਅਪਣਾ ਕੇ, ਉਹ ਅੱਜ ਕੱਲ੍ਹ 99% ਨੇ, ਠੀਕ ਹੈ। ਇੱਕ ਆਉਂਦੇ ਆ ਵਿਚਾਰਧਾਰਾ ਨੂੰ ਮੰਨ ਕੇ। ਅਸੀਂ ਤਾਂ ਆਪਣੀ ਵਿਚਾਰਧਾਰਾ ਲਈ ਆ, ਅਸੀਂ ਇਹ ਪ੍ਰੋਫੈਸ਼ਨ ਦੇ ਰੂਪ 'ਚ ਨਹੀਂ। ਜੇ ਮੈਂ MLA MP ਬਣਨਾ ਹੁੰਦਾ, ਮੈਂ ਆਪਣਾ ਇੰਨਾ ਵਿਰੋਧ ਕਿਉਂ ਕਰਾਉਂਦਾ? ਮੇਰੀ ਪਾਰਟੀ ਦੇ ਦੂਜੇ ਲੀਡਰ ਵੀ ਸੀ, ਉਹ ਚੁੱਪਚਾਪ ਘਰਾਂ 'ਚ ਵੜੇ ਬੈਠੇ ਰਹੇ। ਮੈਨੂੰ ਪਤਾ ਸੀ ਮੇਰਾ ਵਰਕਰ ਡਿਮੋਰਲਾਈਜ਼ ਹੋਊਗਾ, ਮੇਰੀ ਪਾਰਟੀ ਦਾ ਨੁਕਸਾਨ ਹੋਊਗਾ। ਅਸੀਂ ਖੜ੍ਹ ਗਏ ਕਿ ਵੀ ਖੜ੍ਹੇ ਹਾਂ ਪਾਰਟੀ ਲਈ। ਉਹ ਕਹਿੰਦੇ ਪਿੰਡਾਂ 'ਚ ਨਹੀਂ ਵੜਨ ਦੇਣਾ, ਮੈਂ ਕਿਹਾ ਰੋਕ ਕੇ ਦਿਖਾਓ, ਠੀਕ ਹੈ ਨਾ ਗੱਲ। ਉਹ ਮੈਨੂੰ ਤਾਂ ਕਹਿੰਦੇ ਸੀ ਤੈਨੂੰ ਮੈਂ ਤੇਰੇ ਪਿੰਡ 'ਚ ਨਹੀਂ ਵੜਨ ਦੇਣਾ, ਮੈਂ ਕਹਿੰਦਾ ਸੀ ਮੈਂ ਤੇਰੇ ਪਿੰਡ 'ਚ ਆਊਂ, ਠੀਕ ਹੈ। ਆਹ ਫਰਕ ਆ। ਇਸ ਕਰਕੇ ਅਸੀਂ ਆਪਦੀ ਪਾਰਟੀ ਲਈ ਖੜ੍ਹੇ ਹਾਂ, ਪਾਰਟੀ ਨੂੰ ਬਚਾਉਣ ਲਈ ਜੋ ਵੀ ਕਰਨਾ ਪਵੇ ਉਹ ਕਰਾਂਗੇ।
ਇੱਕ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਹੋਇਆ, ਚਰਚਾ ਚੱਲਦੀ ਰਹੀ, ਤਾਂ ਹੁਣ ਐਲਾਨ ਕਰਤਾ ਕਿ ਇਕੱਲਿਆਂ ਲੜੋਗੇ। ਪਰ ਸਿਆਸੀ ਮਾਹਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ 2027 ਦਾ ਜਿਹੜਾ ਹੈਗਾ ਟਾਰਗੇਟ ਆ ਭਾਜਪਾ ਦਾ, ਤੇ ਇਹ ਪ੍ਰੀ ਪੋਸਟ ਪੋਲ ਜਿਹੜਾ ਹੈਗਾ ਸਿਰਫ ਆਈਵਾਸ਼ ਹੈ, ਅੰਦਰਲੇ ਖਾਤੇ ਇੱਕ ਹੀ ਨੇ ਅਕਾਲੀ ਦਲ ਵਾਲੇ ਤੇ ਭਾਜਪਾ ਵਾਲੇ।
ਅਸੀਂ ਦੁਬਾਰਾ ਅਕਾਲੀ ਦਲ ਨਾਲ ਕੋਈ ਸਮਝੌਤਾ ਨਹੀਂ ਹੋਣਾ, ਸਾਡੀ ਇਕੱਲਿਆਂ ਦੀ ਸਰਕਾਰ ਬਣੂਗੀ, ਇਹ ਪੱਕੀ ਗੱਲ ਆ। ਔਰ ਵਿਧਾਨ ਸਭਾ 'ਤੇ ਸਾਡਾ ਝੰਡਾ ਲਹਿਰਾਊਗਾ।
ਤੇ ਪਿੰਡਾਂ ਦੇ ਵਿੱਚ ਜਾਣ ਨੂੰ ਲੈ ਕੇ ਕਿਸ ਤਰੀਕੇ ਦੀ ਰਣਨੀਤੀ ਰਹੇਗੀ, ਕਿਉਂਕਿ ਕਿਸਾਨ ਤੁਹਾਨੂੰ ਪਤਾ ਉਹ ਸਟੇਟਮੈਂਟ ਆ ਜਿਸ ਤਰੀਕੇ ਦੀਆਂ ਆ ਰਹੀਆਂ ਨੇ।
ਉਹ ਕੋਈ ਨਹੀਂ ਰੋਕਦਾ। ਅਰੇ ਬਾਈ, ਆ ਕਰੀ ਦੇ ਦਈ ਜਾਣ ਸਟੇਟਮੈਂਟ ਆ, ਤੇ ਡੈਮੋਕ੍ਰੇਸੀ ਆ, ਵਿਰੋਧ ਹੁੰਦਾ, ਜਿਹਨੇ ਕਰਨਾ ਕਰੇ, ਜਿਹਨੇ ਸਮਰਥਨ ਕਰਨਾ ਉਹ ਸਮਰਥਨ ਕਰੇ। ਅਸੀਂ ਪਿੰਡਾਂ 'ਚ ਜਾਵਾਂਗੇ, ਮੈਂ ਜਾਊਂਗਾ, ਕੋਈ ਨਹੀਂ ਰੁਕਦਾ। ਇਹ ਕਿਸਾਨ ਜਥੇਬੰਦੀਆਂ ਨੇ, ਇਹ ਕਿਸਾਨ ਨਹੀਂ ਹੈਗੇ। ਕਿਸਾਨ ਜਥੇਬੰਦੀਆਂ ਆਪਣੀ ਵਿਚਾਰਧਾਰਾ ਤੋਂ ਪ੍ਰੇਰਿਤ ਨੇ, ਜਿਹੜਾ ਕੋਈ ਸੂਝਵਾਨ ਹੋਊ, ਉਹ ਸਾਡੇ ਨਾਲ ਪੰਗਾ ਨਹੀਂ ਲੈਂਦਾ। ਹਾਂ।
ਅੱਛਾ ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਹੁਣ ਜਿਸ ਤਰੀਕੇ ਨਾਲ ਵੱਡੇ ਸਿਆਸੀ ਲੀਡਰ ਆ ਰਹੇ ਨੇ ਭਾਜਪਾ ਦੇ ਵਿੱਚ, ਕਿੰਨੀਆਂ ਸੀਟਾਂ ਤੁਹਾਨੂੰ ਲੱਗਦਾ ਹੈਗੀਆਂ ਕਿ ਲੈ ਕੇ ਜਾਓਗੇ? ਭਗਵੰਤ ਮਾਨ 13-0 ਦੀ ਗੱਲ ਕਰਦੇ ਨੇ।
ਉਹ ਸੀਟਾਂ ਤਾਂ ਨਰਿੰਦਰ ਮੋਦੀ ਜੀ ਦੇ ਮੂੰਹ ਨੂੰ ਮਿਲਣੀਆਂ ਨੇ, ਸੀਟਾਂ ਲੀਡਰਾਂ ਨੂੰ ਮਿਲਣੀਆਂ ਨੇ, ਕੋਈ ਐਵੇਂ ਗਲਤਫਹਿਮੀ ਪਾਲੀ ਜਾਓ। ਨਰਿੰਦਰ ਮੋਦੀ ਜੀ ਦੀ ਵੇਵ ਚੱਲੀ ਹੋਈ ਆ, ਭਗਵਾਨ ਸ਼੍ਰੀ ਰਾਮ ਨੇ ਦਵਾਉਣੀਆਂ ਨੇ, ਰਾਮ ਮੰਦਿਰ ਬਣਿਆ, ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬਣਾਇਆ, ਉਸ ਨੇ ਦਵਾਉਣੀਆਂ ਨੇ, ਬਾਬੇ ਨਾਨਕ ਨੇ ਉਹਦਾ ਰਸਤਾ ਇੱਧਰ ਨੂੰ ਖੋਲ੍ਹਤਾ, ਤੇ ਕੋਈ ਸੀਟਾਂ ਕੋਈ ਇਹਨਾਂ ਨੇ ਲੀਡਰਾਂ ਨੇ ਦਵਾਉਣੀਆਂ ਨੇ।
ਪੰਜਾਬ ਦੀ ਸਾਈਕੀ ਹੋਰ ਆ, ਲੋਕ ਇੱਥੋਂ ਦੇ ਜਿਹੜੇ ਇਸ਼ੂ ਨੇ, ਚਾਹੇ ਪੰਥਕ ਮਸਲੇ ਨੇ ਜਾਂ ਹੋਰ ਮਸਲੇ, ਉਹਨਾਂ ਨੂੰ ਲੈ ਕੇ।
ਕਿਹੜਾ ਪੰਥਕ ਮਸਲਾ ਜੀ?
ਅਕਾਲੀ ਦਲ ਤੋਂ ਚਰਚਾ ਕਰਦਾ ਹੈਗਾ ਬੰਦੀ ਸਿੰਘਾਂ ਦੀ ਰਿਹਾਈ ਜਾਂ ਹੋਰ।
ਕੀ ਕਰਦਾ? ਬੰਦੀ ਸਿੱਖ ਕੋਈ ਮਾਲਾ ਫੇਰਦੇ ਗਏ ਸੀ? ਕਤਲ ਕੀਤੇ ਸੀ ਉਹਨਾਂ ਨੇ, ਹੈਂ? ਐਵੇਂ ਉਹਨਾਂ ਦੀਆਂ ਗੱਲਾਂ ਕਰੀ ਜਾਣੀਆਂ। ਚਾਰ ਬੰਦੀ ਸਿੱਖ ਰਹਿ ਗਏ, ਕਿਹੜੇ ਰਹਿ ਗਏ? ਮੈਂ ਇਹਨਾਂ ਚੀਜ਼ਾਂ ਦੇ ਹੱਕ 'ਚ ਨਹੀਂ ਹੈਗਾ, ਐਵੇਂ ਉਠਾਈ ਜਾਂਦੇ ਹੋ ਮਸਲੇ, ਇਹ ਮੀਡੀਆ ਜ਼ਿਆਦਾ ਵਿਗਾੜਦਾ, ਇਹ ਕੰਮ ਨਾ ਕਰਿਆ ਕਰੋ।
ਅੱਛਾ, ਇੱਕ ਚੀਜ਼ ਇਹ ਜਵਾਬ ਦਿਓ, ਜੇ ਅਕਾਲੀ ਦਲ ਇੱਕ ਦੋ ਸੀਟ ਆ ਜਾਂਦੀ ਹੈ, ਕੀ ਉਹਨਾਂ ਨੂੰ ਫਿਰ ਜੇ ਅੱਗੋਂ ਸਰਕਾਰ ਬਣ ਜਾਂਦੀ ਹੈ ਸੈਂਟਰ ਦੇ ਵਿੱਚ, ਵਜ਼ਾਰਤ 'ਚ ਕੋਈ ਜਾਏਗਾ ਫਿਰ ਇੱਥੋਂ ਦੀ ਜਾਂ ਕਿਵੇਂ? ਤੁਹਾਡੇ ਨਿੱਜੀ ਵਿਚਾਰ ਕੀ ਨੇ?
ਅਰੇ ਸੀਟਾਂ ਹੀ ਸਾਡੀਆਂ ਆਉਣੀਆਂ ਨੇ, ਅਕਾਲੀ ਦਲ ਤੋਂ ਅਸੀਂ ਕਰਾਉਣਾ, ਉਹਨਾਂ ਨੂੰ ਕਿਉਂ ਸੀਟ ਦੇਵਾਂਗੇ? ਉਹ ਆਪਦੀ ਲੜਾਈ ਲੜਨ ਹੁਣ, ਉਹਨਾਂ ਨੂੰ ਸਾਡੀ ਜ਼ਰੂਰਤ ਆ। ਸੈਂਟਰ 'ਚ ਬੀਜੇਪੀ ਆਲ ਇੰਡੀਆ ਪਾਰਟੀ ਹੈ ਜਾਂ ਕਾਂਗਰਸ ਸੀ, ਇੱਕ ਦੀ ਜ਼ਰੂਰਤ ਆ। ਉਹ ਐਂਟੀ ਕਾਂਗਰਸਿਜ਼ਮ 'ਤੇ ਖੜ੍ਹੀ ਹੋਈ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹਨਾਂ ਨਾਲ ਸੰਘਰਸ਼ ਕਰਦੇ ਰਹੇ। ਸਾਡੀ ਜ਼ਰੂਰਤ ਉਹਨਾਂ ਨੂੰ ਆ, ਸਾਡੇ ਨਾਲ ਫਰੈਂਡਲੀ ਹੋਣ ਦੀ ਲੋੜ ਉਹਨਾਂ ਨੂੰ ਆ। ਕੇਂਦਰ 'ਚ ਲੀਡਰ ਆਲ ਇੰਡੀਆ ਲੈਵਲ 'ਤੇ ਉਹਨਾਂ ਨੂੰ ਚਾਹੀਦਾ, ਨਰਿੰਦਰ ਮੋਦੀ ਉਹਨਾਂ ਨੂੰ ਚਾਹੀਦਾ, ਸਾਨੂੰ ਨਹੀਂ ਚਾਹੀਦਾ ਕੋਈ ਲੀਡਰ।
ਆਖਰੀ ਸਵਾਲ ਹੈ, ਆਪਰੇਸ਼ਨ ਲੋਟਸ ਦਾ ਬਹੁਤ ਜ਼ਿਕਰ ਹੋ ਰਿਹਾ, ਕ੍ਰੈਡੀਬਿਲਟੀ ਤੇ ਸਵਾਲ ਜਿਹੜਾ ਹੈਗਾ ਲੀਡਰਾਂ ਤੇ ਉੱਠ ਰਿਹਾ ਕਿ ਆਪਣੇ ਨਿੱਜੀ ਫਾਇਦੇ ਨੂੰ ਦੇਖ ਕੇ ਉਹ ਇੱਕ ਪਾਰਟੀ ਤੋਂ ਦੂਜੀ ਪਾਰਟੀ 'ਚ ਜਾ ਰਹੇ ਨੇ।
ਉਹ ਜਿਹੜੇ ਆਏ ਨੇ ਉਹਨਾਂ ਨੂੰ ਪੁੱਛੋ, ਮੈਂ ਤਾਂ ਆਪਦੀ ਪਾਰਟੀ 'ਚ ਹੀ ਬੈਠਾ 35 ਸਾਲ ਤੋਂ, ਅੱਗੇ ਮਰਨ ਵੇਲੇ ਤੱਕ ਇੱਥੇ ਹੀ ਬੈਠੇ ਰਹਿਣਾ, ਮੈਨੂੰ ਕਿਉਂ ਪੁੱਛਦੇ ਹੋ ਇਹ ਗੱਲ?
ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਭਾਜਪਾ ਦੇ ਤੇਜ਼ ਤਰਾਰ ਆਗੂ ਹਰਜੀਤ ਗਰੇਵਾਲ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ 2027 ਦਾ ਟਾਰਗੇਟ ਭਾਜਪਾ ਦਾ ਪੰਜਾਬ ਹੈ ਤੇ ਪੰਜਾਬ ਦੇ ਵਿੱਚ ਇਕੱਲਿਆਂ ਹੀ ਸਰਕਾਰ ਬੀਜੇਪੀ ਬਣੇਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।